ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਬੜੇ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਧੰਨ ਧੰਨ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰ ਰਹੇ ਹਨ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾਂ। ਸਤਿਗੁਰੂ ਜੀ ਤੱਕੜੀ ਦੀ ਉਦਾਹਰਨ ਦਿੰਦੇ ਹੋਏ ਸਮਝਾ ਰਹੇ ਹਨ। ਕਹਿੰਦੇ, ਹੇ ਵਾਹਿਗੁਰੂ ਪਰਮਾਤਮਾ, ਹੇ ਪ੍ਰਭੂ, ਅੱਜ ਤੱਕ ਕੋਈ ਐਸੀ ਤੱਕੜੀ, ਕੋਈ ਐਸਾ ਵੱਟਾ ਨਹੀਂ ਬਣਿਆ ਜੋ ਤੇਰੇ ਗੁਣਾਂ ਦਾ ਅੰਦਾਜ਼ਾ ਲਾ ਸਕੇ। ਕੋਈ ਐਸਾ ਸਰਾਫ ਨਹੀਂ ਜਿਸ ਨੂੰ ਮੈਂ ਤੇਰੇ ਗੁਣਾਂ ਦਾ ਅੰਦਾਜ਼ਾ ਲਾਉਣ ਵਾਸਤੇ ਦੱਸ ਸਕਾਂ। ਕੌਣ ਗੁਰੂ ਕੈ ਪੈ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾਂ। ਸਤਿਗੁਰੂ ਜੀ ਕਹਿੰਦੇ, ਮੈਨੂੰ ਕੋਈ ਐਸਾ ਉਸਤਾਦ, ਐਸਾ ਕੋਈ ਗੁਰੂ ਨਹੀਂ ਲੱਭਾ ਜਿਸ ਪਾਸੋਂ ਮੈਂ ਪ੍ਰਮਾਤਮਾ ਦੇ ਗੁਣਾਂ ਦਾ ਮੁੱਲ ਪਵਾ ਸਕਾਂ, ਪਰਮਾਤਮਾ ਦੇ ਗੁਣਾਂ ਦੇ ਮੁੱਲਾਂ ਦੀ ਜਾਂਚ ਕਰ ਸਕਾਂ। ਜੋ ਪਰਮਾਤਮਾ ਦਾ ਨਾਮ ਹੈ ਉਹ ਅਮੁੱਲਕ ਹੈ, ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਜਿਸ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਨੇ ਦੁਨੀਆ ਨੂੰ ਤਾਰਨ ਵਾਸਤੇ ਚਾਰ ਉਦਾਸੀਆਂ ਕੀਤੀਆਂ। ਸੋ ਪਹਿਲੀ ਉਦਾਸੀ ਕਰਨ ਵੇਲੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਨਗਰ ਦੇ ਬਾਹਰ ਆ ਜਾਂਦੇ ਹਨ। ਸੋ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਨਾਲ ਰਹਿੰਦੇ ਸਨ। ਸੋ ਭਾਈ ਮਰਦਾਨਾ ਜੀ ਨੂੰ ਜਦੋਂ ਭੁੱਖ ਲੱਗੀ ਤਾਂ ਉਹਨਾਂ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੈਨੂੰ ਭੁੱਖ ਲੱਗੀ ਹੋਈ ਹੈ, ਕੋਈ ਖਾਣ ਵਾਸਤੇ ਪ੍ਰਬੰਧ ਕੀਤਾ ਜਾਵੇ। ਤਾਂ ਸਤਿਗੁਰਾਂ ਨੇ ਉਹਨੂੰ ਇੱਕ ਐਸੀ ਚੀਜ਼ ਦਿੱਤੀ, ਕਹਿੰਦੇ ਜਾਓ ਇਸ ਪਿੰਡ ਦੇ ਵਿੱਚ ਤੇ ਪਹਿਲਾਂ ਇਸ ਦਾ ਮੁੱਲ ਪਤਾ ਕਰਕੇ ਆਓ, ਕਿਸ ਚੀਜ਼ ਦਾ ਮੁੱਲ ਕੀ ਹੈ।
ਤਾਂ ਜੋ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਇੱਕ ਕੀਮਤੀ ਚੀਜ਼ ਦਿੱਤੀ, ਤਾਂ ਉਹ ਲੈ ਕੇ ਨਗਰ ਦੇ ਵਿੱਚ ਚਲੇ ਗਏ। ਸਭ ਤੋਂ ਪਹਿਲਾਂ ਉਹ ਫਲਾਂ ਦੀ ਦੁਕਾਨ ਤੇ ਚਲੇ ਗਏ। ਸੋ ਉਹਨਾਂ ਨੇ ਫਲਾਂ ਵਾਲੇ ਭਾਈ ਨੂੰ ਪੁੱਛਿਆ ਕਿ ਭਾਈ, ਇਸ ਦਾ ਕੀ ਮੁੱਲ ਪਾਵੇਂਗਾ? ਤਾਂ ਉਸਨੇ ਜਦੋਂ ਉਸ ਕੀਮਤੀ ਚੀਜ਼ ਨੂੰ ਦੇਖਿਆ ਤਾਂ ਉਹਨਾਂ ਨੇ ਕਿਹਾ ਕਿ ਭਾਈ, ਤੂੰ ਇਹਦੇ ਵੱਟੇ ਮੈਥੋਂ ਕੁਝ ਫਲ ਲੈ ਸਕਦਾ ਹੈ, ਹੋਰ ਮੈਂ ਤੈਨੂੰ ਇਹਦੇ ਵੱਟੇ ਕੁਝ ਨਹੀਂ ਦੇ ਸਕਦਾ। ਮੇਰੇ ਕੋਲ ਤਾਂ ਇਕੱਲੇ ਫਲ ਫਰੂਟ ਹਨ, ਤੂੰ ਇਸ ਦੇ ਵੱਟੇ ਇਹ ਫਲ ਲੈ ਸਕਦਾ ਹੈ ਆਪਣੇ ਖਾਣ ਵਾਸਤੇ। ਤਾਂ ਉੱਥੋਂ ਅੱਗੇ ਭਾਈ ਮਰਦਾਨਾ ਜੀ ਉਹ ਕੀਮਤੀ ਚੀਜ਼ ਲੈ ਕੇ ਹਲਵਾਈ ਦੀ ਦੁਕਾਨ ਤੇ ਚਲੇ ਗਏ। ਤਾਂ ਉਹਨਾਂ ਨੇ ਜਦੋਂ ਹਲਵਾਈ ਨੂੰ ਉਹ ਚੀਜ਼ ਜਿਹੜੀ ਕੀਮਤੀ ਚੀਜ਼ ਸੀ ਉਹ ਦਿੱਤੀ, ਤਾਂ ਉਹਨਾਂ ਨੇ ਕਿਹਾ ਕਿ ਭਾਈ, ਤੂੰ ਦੱਸ ਇਹਦਾ ਕੀ ਮੁੱਲ ਪਾਵੇਂਗਾ? ਤਾਂ ਹਲਵਾਈ ਕਹਿਣ ਲੱਗਿਆ ਕਿ ਤੂੰ ਮੈਥੋਂ ਇਸ ਦੇ ਵੱਟੇ ਕੁਝ ਮਠਿਆਈ ਲੈ ਸਕਦਾ ਹੈ। ਤਾਂ ਭਾਈ ਮਰਦਾਨਾ ਜੀ ਉੱਥੋਂ ਅੱਗੇ ਕਿਸੇ ਕੱਪੜੇ ਦੀ ਦੁਕਾਨ ਤੇ ਚਲੇ ਗਏ। ਤਾਂ ਜਦੋਂ ਕੱਪੜੇ ਦੀ ਦੁਕਾਨ ਤੇ ਚਲੇ ਗਏ, ਉਹਨਾਂ ਨੇ ਪੁੱਛਿਆ ਕਿ ਭਾਈ, ਤੁਸੀਂ ਇਸ ਚੀਜ਼ ਦਾ ਕੀ ਮੁੱਲ ਪਾਵੋਗੇ? ਤਾਂ ਉਸ ਦੁਕਾਨਦਾਰ ਨੇ ਉਸ ਨੂੰ ਕਿਹਾ ਕਿ ਭਾਈ, ਮੈਂ ਤਾਂ ਇਸ ਦੇ ਵੱਟੇ ਤੈਨੂੰ ਕੁਝ ਕੱਪੜਾ ਹੀ ਦੇ ਸਕਦਾ ਹਾਂ, ਤੂੰ ਇਸ ਦੇ ਵੱਟੇ ਮੈਥੋਂ ਕੁਝ ਕੱਪੜਾ ਲੈ ਸਕਦਾ ਹੈ। ਤਾਂ ਭਾਈ ਮਰਦਾਨਾ ਜੀ ਉਹਨੂੰ ਪੁੱਛਣ ਲੱਗੇ ਕਿ ਕਹਿੰਦੇ ਕੋਈ ਪਿੰਡ ਦੇ ਵਿੱਚ ਕੋਈ ਐਸਾ ਨਹੀਂ ਹੈ ਜੋ ਇਸ ਦੀ ਸਹੀ ਕੀਮਤ ਦੱਸ ਸਕੇ? ਤਾਂ ਉਸਨੇ ਕਿਹਾ, ਕਹਿੰਦੇ ਸਾਡੇ ਪਿੰਡ ਦੇ ਵਿੱਚ ਇੱਕ ਸਾਲਸ ਰਾਏ ਜੌਹਰੀ ਹੈ, ਉਸ ਦੇ ਕੋਲ ਚਲੇ ਜਾਓ। ਤਾਂ ਭਾਈ ਮਰਦਾਨਾ ਜੀ ਉਹ ਕੀਮਤੀ ਚੀਜ਼ ਲੈ ਕੇ ਸਾਲਸ ਰਾਏ ਜੌਹਰੀ ਦੇ ਕੋਲ ਚਲੇ ਗਏ। ਜਦੋਂ ਭਾਈ ਮਰਦਾਨਾ ਜੀ ਨੇ ਜਾ ਕੇ ਭਾਈ ਸਾਲਸ ਰਾਏ ਨੂੰ ਚੀਜ਼ ਜਿਹੜੀ ਕੀਮਤੀ ਚੀਜ਼ ਸੀ ਉਹ ਦਿੱਤੀ, ਤਾਂ ਭਾਈ ਜੋ ਜੌਹਰੀ ਸੀ ਉਹ ਦੇਖ ਕੇ ਦੰਗ ਰਹਿ ਗਿਆ ਕਿ ਉਹ ਜੋ ਕੀਮਤੀ ਚੀਜ਼ ਸੀ ਉਹ ਇੱਕ ਲਾਲ ਸੀ। ਜੋ ਲਾਲ ਹੁੰਦਾ ਹੈ ਉਹ ਬਹੁਤ ਕੀਮਤੀ ਹੁੰਦਾ ਹੈ, ਉਹਦੀ ਕੋਈ ਕੀਮਤ ਨਹੀਂ ਪਾ ਸਕਦਾ, ਉਹਦਾ ਕੋਈ ਮੁੱਲ ਨਹੀਂ ਪਾ ਸਕਦਾ।
ਤਾਂ ਭਾਈ ਸਾਲਸ ਰਾਏ ਜੌਹਰੀ ਨੇ ਸਭ ਤੋਂ ਪਹਿਲਾਂ ਉਸ ਲਾਲ ਨੂੰ ਨਮਸਕਾਰ ਕੀਤੀ ਕਿ ਮੈਨੂੰ ਇਸ ਕੀਮਤੀ ਲਾਲ ਦੇ ਦਰਸ਼ਨ ਹੋਏ। ਉਸ ਤੋਂ ਬਾਅਦ ਭਾਈ ਸਾਲਸ ਰਾਏ ਜੌਹਰੀ ਨੇ ਭਾਈ ਮਰਦਾਨਾ ਜੀ ਨੂੰ ਨਮਸਕਾਰ ਕੀਤੀ ਤੇ ਉਸਨੇ ਪੁੱਛਿਆ ਕਿ ਤੂੰ ਇਹ ਜਿਹੜਾ ਕੀਮਤੀ ਲਾਲ ਹੈ, ਇਹ ਕਿੱਥੋਂ ਲੈ ਕੇ ਆਇਆ ਹੈ? ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਭਾਈ ਮੈਨੂੰ ਮੇਰੇ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੇ ਇਹ ਚੀਜ਼ ਦਿੱਤੀ ਹੈ ਤੇ ਮੈਨੂੰ ਕਿਹਾ ਹੈ ਕਿ ਤੂੰ ਇਸ ਦਾ ਮੁੱਲ ਪਤਾ ਕਰਕੇ ਆ ਕੀ ਹੈ। ਤਾਂ ਭਾਈ ਸਾਲਸ ਰਾਏ ਜੌਹਰੀ ਕਹਿਣ ਲੱਗਿਆ, ਕਹਿੰਦੇ ਭਾਈ ਇਹ ਜਿਹੜੀ ਚੀਜ਼ ਹੈ ਨਾ, ਇਹਦਾ ਅੱਜ ਤੱਕ ਦੁਨੀਆ ਤੇ ਕੋਈ ਮੁੱਲ ਹੀ ਨਹੀਂ ਪਾ ਸਕਿਆ। ਇਹ ਬਹੁਤ ਕੀਮਤੀ ਲਾਲ ਹੈ, ਇਹ ਕਿਸੇ ਕਿਸੇ ਨੂੰ ਨਸੀਬ ਹੁੰਦਾ ਹੈ। ਤੇ ਭਾਈ ਸਾਲਸ ਰਾਏ ਜੌਹਰੀ ਕਹਿਣ ਲੱਗਿਆ, ਕਹਿੰਦੇ ਤੇਰਾ ਉਹ ਗੁਰੂ ਕਿੱਥੇ ਹੈ? ਮੈਂ ਵੀ ਉਸ ਗੁਰੂ ਦੇ ਦਰਸ਼ਨ ਕਰਨੇ ਹਨ। ਜਿਹੜਾ ਇੱਕ ਇਹੋ ਜਿਹੀ ਕੀਮਤੀ ਚੀਜ਼ ਲੈ ਕੇ ਬੈਠਾ ਹੈ, ਉਸ ਗੁਰੂ ਦੀ ਕੀਮਤ ਕੀ ਹੋਵੇਗੀ? ਤਾਂ ਭਾਈ ਮਰਦਾਨਾ ਜੀ ਉੱਥੋਂ ਚਲੇ ਗਏ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਕੋਲ ਜਾ ਕੇ ਬੈਠ ਗਏ। ਤਾਂ ਗੁਰੂ ਜੀ ਪੁੱਛਣ ਲੱਗੇ, ਕਹਿੰਦੇ ਭਾਈ ਮਰਦਾਨਿਆ, ਪੁੱਛ ਆ ਤੂੰ ਇਹਦੀ ਕੀਮਤ ਕੀ ਹੈ? ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਕਹਿੰਦੇ ਗੁਰੂ ਜੀ ਪਹਿਲਾਂ ਮੈਂ ਫਲਾਂ ਦੀ ਦੁਕਾਨ ਤੇ ਗਿਆ ਤਾਂ ਉਹਨੇ ਤਾਂ ਇਹਦਾ ਜਿਹੜਾ ਮੁੱਲ ਸੀ ਉਹ ਫਲਾਂ ਦੇ ਬਰਾਬਰ ਪਾਇਆ। ਫਿਰ ਹਲਵਾਈ ਨੇ ਵੀ ਇਹਦਾ ਜਿਹੜਾ ਮੁੱਲ ਸੀ ਉਹ ਆਪਣੀ ਮਿਠਾਈ ਦੇ ਨਾਲ ਤੁਲ ਕੀਤਾ। ਫਿਰ ਮੈਂ ਇੱਕ ਕੱਪੜੇ ਵਾਲੀ ਦੁਕਾਨ ਤੇ ਗਿਆ ਤਾਂ ਉਹਨੇ ਵੀ ਜਿਹੜਾ ਇਹਦਾ ਮੁੱਲ ਸੀ ਉਹ ਆਪਣੇ ਕੱਪੜੇ ਦੇ ਬਰਾਬਰ ਕੀਤਾ। ਫਿਰ ਮੈਨੂੰ ਇੱਕ ਪਿੰਡ ਦੇ ਵਿੱਚ ਸਾਲਸ ਰਾਏ ਨਾਮ ਦਾ ਇੱਕ ਜੌਹਰੀ ਮਿਲਿਆ, ਜਿਹਨੇ ਇਹਦੀ ਜਿਹੜੀ ਕੀਮਤ ਹੈ ਉਹ ਬੇਸ਼ੁਮਾਰ ਕੀਮਤ ਦੱਸੀ। ਉਸਨੇ ਕਿਹਾ ਕਿ ਇਸ ਦਾ ਕੋਈ ਮੁੱਲ ਨਹੀਂ ਪਾ ਸਕਦਾ। ਤਾਂ ਗੁਰੂ ਜੀ ਉਹ ਆਪ ਜੀ ਦੇ ਦਰਸ਼ਨਾਂ ਵਾਸਤੇ ਆ ਰਿਹਾ ਹੈ। ਤਾਂ ਭਾਈ ਸਾਲਸ ਰਾਏ ਜੌਹਰੀ ਸਭ ਤੋਂ ਪਹਿਲਾਂ ਉਹਨਾਂ ਨੇ ਸਤਿਗੁਰਾਂ ਵਾਸਤੇ ਪਕਵਾਨ ਤਿਆਰ ਕੀਤੇ। ਪਕਵਾਨ ਤਿਆਰ ਕਰਕੇ ਫਿਰ ਉਹ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਉੱਥੇ ਪਹੁੰਚਿਆ। ਫਿਰ ਜਦੋਂ ਉਹਨਾਂ ਨੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੂੰ ਦੇਖਿਆ ਤਾਂ ਦੇਖ ਕੇ ਉਹਦਾ ਤਨ ਮਨ ਨਿਹਾਲ ਹੋ ਗਿਆ, ਕਿਉਂਕਿ ਸਿੱਖਾਂ ਦੇ ਪਹਿਲੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉਹਦੇ ਸਨਮੁਖ ਬੈਠੇ ਸਨ। ਫਿਰ ਕਹਿੰਦੇ ਸਾਲਸ ਰਾਏ ਜੌਹਰੀ ਨੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪ੍ਰਵਚਨ ਸੁਣੇ ਅਤੇ ਸਤਿਗੁਰਾਂ ਨੂੰ ਉਹਨਾਂ ਨੇ ਗੁਰੂ ਧਾਰਨ ਕੀਤਾ। ਇਸ ਤਰ੍ਹਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਗੁਰਬਾਣੀ ਦੇ ਵਿੱਚ ਵੀ ਸਾਨੂੰ ਇਹੀ ਸਮਝਾਉਣਾ ਕਰ ਰਹੇ ਹਨ ਕਹਿੰਦੇ, ਕੌਣ ਤਰਾਜੀ ਕਵਣ ਤੁਲਾ ਤਿਨਾ ਕਵਣ ਸਰਾਫ ਬੁਲਾਵਾਂ। ਕਹਿੰਦੇ, ਹੇ ਪਰਮਾਤਮਾ ਵਾਹਿਗੁਰੂ, ਕੋਈ ਐਸੀ ਤੱਕੜੀ, ਕੋਈ ਐਸਾ ਵੱਟਾ ਨਹੀਂ ਬਣਿਆ ਜਿਹੜਾ ਪਰਮਾਤਮਾ ਦੇ ਗੁਣਾਂ ਦਾ ਅੰਦਾਜ਼ਾ ਲਾ ਸਕੇ। ਕੌਣ ਗੁਰੂ ਪੈ ਦੀਖਿਆ ਲੇਵੈ, ਕੈ ਪਹਿ ਮੁੱਲ ਕਰਾਵਾਂ। ਕਹਿੰਦੇ ਕੋਈ ਐਸਾ ਉਸਤਾਦ, ਕੋਈ ਐਸਾ ਗੁਰੂ ਨਹੀਂ ਹੈ ਜਿਸ ਦੇ ਕੋਲੋਂ ਮੈਂ ਪਰਮਾਤਮਾ ਦੇ ਨਾਮ ਦਾ ਮੁੱਲ ਪਵਾ ਸਕਾਂ, ਪਰਮਾਤਮਾ ਦੇ ਨਾਮ ਦੀ ਮੁੱਲ ਦੀ ਜਾਂਚ ਕਰ ਸਕਾਂ। ਤਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਹਨ ਕਿ ਜੇ ਗੁਣਾਂ ਦੀ ਜੋ ਕੀਮਤ ਜਾਣਨੀ ਹੈ ਤਾਂ ਸਤਿਗੁਰਾਂ ਦੇ ਨਾਮ ਨੂੰ ਜਪਣਾ ਪੈਣਾ ਹੈ। ਜਦੋਂ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ, ਨਾਨਕ ਦੀ ਸੰਗਤ ਸਦਾ ਮਨ ਨਾਲ ਹੈ, ਜਿਸ ਕਰਕੇ ਪਰਮਾਤਮਾ ਨੇ ਗੁਣਾਂ ਦੀ ਕਦਰ ਪਾਈ ਜਾ ਸਕਦੀ ਹੈ। ਕਿਉਂਕਿ ਪਰਮਾਤਮਾ ਹੈ ਜੋ ਸਭ ਦਾ ਪਾਲਣਹਾਰ ਹੈ, ਸਭ ਨੂੰ ਦਿੰਦਾ ਹੈ, ਦਿੰਦਾ ਦੇਹ ਲੈਂਦੇ ਥੱਕ ਪਾਹੇ। ਪਰਮਾਤਮਾ ਸਾਨੂੰ ਦਿੰਦਾ ਰਹਿੰਦਾ ਹੈ, ਪਰ ਅਸੀਂ ਲੈਂਦੇ ਨਹੀਂ ਥੱਕਦੇ। ਸਾਡੀਆਂ ਹਰ ਰੋਜ਼ ਕੋਈ ਨਾ ਕੋਈ ਮੰਗਾਂ ਸਤਿਗੁਰਾਂ ਦੇ ਅੱਗੇ ਹੁੰਦੀਆਂ ਹਨ। ਕਿਸੇ ਦੀ ਕੋਈ ਮੰਗ ਹੁੰਦੀ ਹੈ, ਕਿਸੇ ਦੀ ਕੋਈ ਮੰਗ ਹੁੰਦੀ ਹੈ, ਪਰ ਪਰਮਾਤਮਾ ਸਮੇਂ ਅਨੁਸਾਰ ਸਭ ਦੀਆਂ ਮੰਗਾਂ ਹੈ ਜੋ ਪੂਰੀਆਂ ਕਰਦਾ ਹੈ। ਪਰ ਜਿਹੜੀ ਮਨੁੱਖ ਦੀ ਤ੍ਰਿਸ਼ਨਾ ਹੈ, ਉਹ ਖਤਮ ਨਹੀਂ ਹੁੰਦੀ। ਅਸੀਂ ਪਰਮਾਤਮਾ ਤੋਂ ਹਰ ਇੱਕ ਚੀਜ਼ ਮੰਗਦੇ ਰਹਿੰਦੇ ਹਾਂ, ਪਰ ਕੋਈ ਵਿਰਲਾ ਮਨੁੱਖ ਹੀ ਹੁੰਦਾ ਹੈ ਜਿਹੜਾ ਪਰਮਾਤਮਾ ਦੇ ਅੱਗੇ ਆ ਕੇ ਉਹਦਾ ਨਾਮ ਮੰਗਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਸਤਿਗੁਰਾਂ ਦਾ ਨਾਮ ਪ੍ਰਾਪਤ ਕਰੋ। ਜਦੋਂ ਗੁਰੂ ਦਾ ਨਾਮ ਪ੍ਰਾਪਤ ਹੋ ਗਿਆ ਤਾਂ ਇਹ ਦੁਨਿਆਵੀ ਵਸਤਾਂ ਤਾਂ ਅੱਗੇ ਪਿੱਛੇ ਫਿਰਦੀਆਂ ਰਹਿੰਦੀਆਂ ਹਨ। ਜਦੋਂ ਅਸੀਂ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਪਾਵਾਂਗੇ ਤਾਂ ਸਤਿਗੁਰੂ ਜੀ ਸਾਡੇ ਸਭਨਾਂ ਦੇ ਰਾਖੇ ਬਣ ਜਾਂਦੇ ਹਨ ਅਤੇ ਸਭ ਦੇ ਮਨਾਂ ਦੀਆਂ ਜਾਣਨ ਵਾਲੇ ਹਨ। ਫਿਰ ਸਾਰਿਆਂ ਦੀਆਂ ਜੋ ਮੰਗਾਂ ਹਨ, ਉਹ ਆਪਣੇ ਆਪ ਸਤਿਗੁਰੂ ਜੀ ਪੂਰੀਆਂ ਕਰ ਦਿੰਦੇ ਹਨ। ਸੋ ਸਤਿਗੁਰਾਂ ਅੱਗੇ ਆਪਾਂ ਨੇ ਇਹੀ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰੂ ਜੀ, ਸਾਨੂੰ ਆਪਣੇ ਨਾਮ ਦੀ ਜਾਚ ਬਖਸ਼ੋ, ਸਾਨੂੰ ਤੁਹਾਡਾ ਨਾਮ ਜਪਣਾ ਆ ਜਾਵੇ। ਜਦੋਂ ਪ੍ਰਭੂ ਦਾ ਨਾਮ ਜਪਣਾ ਆ ਗਿਆ, ਫੇਰ ਹੀ ਸਾਡਾ ਇਸ ਜਨਮ ਜੋ ਦੁਨੀਆ ਤੇ ਆਇਆ ਹੈ, ਉਹ ਸਫਲਾ ਹੋ ਸਕਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।